ਆਨਲਾਈਨ ਟਿਕਟਾਂ ਬੁੱਕ ਕਰਨ ਵਾਲੇ ਕਈ ਯਾਤਰੀ ਸ਼ਿਕਾਇਤ ਕਰਦੇ ਨੇ ਕਿ ਪਹਿਲਾਂ ਕਨਫਰਮ ਟਿਕਟ ਦਿਖਾਈ ਜਾਂਦੀ ਹੈ, ਪਰ ਜਦੋਂ ਉਹ ਬੁੱਕ ਕਰਦੇ ਨੇ ਤਾਂ ਇੰਨਾ ਸਮਾਂ ਲੱਗ ਜਾਂਦਾ ਹੈ ਕਿ ਵੇਟਿੰਗ ਲਿਸਟ ਹੋ ਜਾਂਦੀ ਹੈ ਜਾਂ ਕਈ ਵਾਰ ਪੈਸੇ ਕੱਟ ਲਏ ਜਾਂਦੇ ਨੇ, ਪਰ ਹੌਲੀ ਪ੍ਰਕਿਰਿਆ ਕਾਰਨ ਟਿਕਟ ਜਾਰੀ ਨਹੀਂ ਹੁੰਦੀ। ਰੇਲਵੇ ਨੇ ਇਸ ਨੂੰ ਧਿਆਨ ਵਿੱਚ ਲਿਆ ਹੈ ਅਤੇ Indian Railway Catering and Tourism Corporation ਅਜਿਹੇ ਯਾਤਰੀਆਂ ਲਈ ਖੁਸ਼ਖਬਰੀ ਦੇਣ ਜਾ ਰਿਹਾ ਹੈ। ਜਲਦੀ ਹੀ ਟਿਕਟਾਂ ਨੂੰ ਪਲਕ ਝਪਕਦਿਆਂ ਹੀ ਆਨਲਾਈਨ ਬੁੱਕ ਕੀਤਾ ਜਾ ਸਕਦਾ ਹੈ। ਇਸ ਦੇ ਲਈ ਥੋੜਾ ਇੰਤਜ਼ਾਰ ਕਰਨਾ ਪਵੇਗਾ। ਆਓ ਜਾਣਦੇ ਹਾਂ I R C T C ਦੀ ਪੂਰੀ ਯੋਜਨਾ। I R C T C ਦੇ C M D Sanjay Jain ਦੇ ਅਨੁਸਾਰ ਟਿਕਟਾਂ ਦੀ ਬੁਕਿੰਗ ਦੌਰਾਨ ਪੈਸੇ ਦੀ ਕਟੌਤੀ, ਭੁਗਤਾਨ ਵਿੱਚ ਅਸਫਲਤਾ ਜਾਂ ਕਨਫਰਮ ਕੀਤੀ ਟਿਕਟਾਂ ਲਈ ਵੇਟਿੰਗ ਸਮੇਂ ਵਿੱਚ ਲੰਬਾ ਸਮਾਂ ਲੱਗਣ ਵਰਗੀਆਂ ਸਮੱਸਿਆਵਾਂ ਦਾ ਮੁੱਖ ਕਾਰਨ ਘੱਟ ਸਮਰੱਥਾ ਹੈ। ਇਸ ਦਾ ਮਤਲਬ ਹੈ ਕਿ ਆਨਲਾਈਨ ਟਿਕਟ ਬੁਕਿੰਗ ਦੀ ਪ੍ਰਕਿਰਿਆ ਕਰਨ ਵਾਲੇ ਲੋਕਾਂ ਦੀ ਗਿਣਤੀ ਦੇ ਮੁਕਾਬਲੇ ਸਮਰੱਥਾ ਘੱਟ ਹੈ, ਜਿਸ ਕਾਰਨ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। I R C T C ਸਮਰੱਥਾ ਵਧਾਉਣ ਲਈ ਕੰਮ ਕਰ ਰਿਹਾ ਹੈ। ਇਸ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਅਤੇ ਮਾਰਚ ਦੋ ਹਜ਼ਾਰ ਪੱਚੀ ਤੱਕ ਪੂਰੀ ਹੋ ਜਾਵੇਗੀ। ਇਸ ਤੋਂ ਬਾਅਦ ਯਾਤਰੀਆਂ ਦੀਆਂ ਟਿਕਟਾਂ ਆਨਲਾਈਨ ਬੁੱਕ ਕੀਤੀਆਂ ਜਾਣਗੀਆਂ। ਕਿਹਾ ਜਾ ਸਕਦਾ ਹੈ ਕਿ ਅਗਲੇ ਸਾਲ ਤੋਂ ਟਿਕਟਾਂ ਬੁਕਿੰਗ ਦੀ ਪ੍ਰਕਿਰਿਆ 'ਚ ਸਮਾਂ ਨਹੀਂ ਲੱਗੇਗਾ। ਕਲਿੱਕ ਕਰਨ ਤੋਂ ਬਾਅਦ ਕੋਈ ਉਡੀਕ ਸਮਾਂ ਨਹੀਂ ਹੋਵੇਗਾ। ਪ੍ਰਕਿਰਿਆ ਤੁਰੰਤ ਸ਼ੁਰੂ ਹੋ ਜਾਵੇਗੀ ਅਤੇ ਤੁਹਾਨੂੰ ਕੁਝ ਹੀ ਪਲਾਂ ਵਿੱਚ ਟਿਕਟ ਮਿਲ ਜਾਵੇਗੀ।